ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪੰਜਾਬ ਕਿਸਾਨ ਆਗੂ Jagjit singh Dallewal ਨੂੰ ਅੱਜ ਇਕੱਤੀ ਦਿਨ ਪੂਰੇ ਹੋ ਗਏ ਮਰਨ ਵਰਤ ਤੇ ਬੈਠੇ ਹੋਏ। ਉਧਰ ਭਾਰਤੀ ਜਨਤਾ ਪਾਰਟੀ ਵੱਲੋਂ ਹਾਲੇ ਕੋਈ ਵੀ ਰਿਸਪੌਂਸ ਨਹੀਂ ਦਿੱਤਾ ਜਾ ਰਿਹਾ। ਜਿਹੜੀਆਂ ਮੰਗਾਂ ਮੰਗ ਰਹੇ ਨੇ ਸੈਂਟਰ ਸਰਕਾਰ ਦੇ ਕੋਲੋਂ ਕਿਸਾਨ ਆਗੂ Jagjit singh Dallewal, ਇਧਰ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵੀ ਫਟਕਾਰ ਪਾਈ ਗਈ ਤੀਜੀ ਵਾਰ ਬਣੇ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ। ਲੇਕਿਨ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਤੰਜ ਜ਼ਰੂਰ ਕੱਸੇ ਗਏ ਨਰਿੰਦਰ ਮੋਦੀ ਤੇ, ਲੇਕਿਨ ਇੱਕ ਵਾਰ ਇਹ ਨਹੀਂ ਸਮਝਿਆ ਕਿ ਮੈਂ ਜਾਵਾਂ Jagjit singh Dallewal ਦੇ ਕੋਲ ਅਤੇ Jagjit singh Dallewal ਦਾ ਮਰਨ ਵਰਤ ਛੁਡਵਾਇਆ ਜਾਵੇ। ਲੇਕਿਨ ਇੱਧਰ ਆਮ ਆਦਮੀ ਪਾਰਟੀ ਦੇ ਸੱਤ ਮੰਤਰੀ ਜਿਨ੍ਹਾਂ ਨੇ ਬਿਲਕੁਲ ਨਹੀਂ ਪੁੱਛਿਆ ਕਿਉਂਕਿ ਉਹ ਵਿਦੇਸ਼ ਦੌਰੇ ਤੇ ਚਲੇ ਗਏ ਨੇ। ਅੱਜ ਦਿੱਲੀ ਦੇ ਖਨੌਰੀ ਬਾਰਡਰ ਤੇ ਆਮ ਆਦਮੀ ਪਾਰਟੀ ਦੇ ਸੱਤ ਮੰਤਰੀਆਂ ਵੱਲੋਂ ਸ਼ਿਰਕਤ ਕੀਤੀ ਗਈ। Jagjit singh Dallewal ਦੇ ਨਾਲ ਗੱਲਬਾਤ ਕੀਤੀ ਗਈ। Aman Arora ਜੋ ਨਵੇਂ ਆਮ ਆਦਮੀ ਪਾਰਟੀ ਦੇ ਪ੍ਰਧਾਨ ਬਣੇ ਨੇ ਅਤੇ ਸਿਹਤ ਮੰਤਰੀ ਬਲਬੀਰ ਸਿੰਘ ਸਿੱਧੂ, ਹਰਪਾਲ ਸਿੰਘ ਚੀਮਾ, ਕੁਲਤਾਰ ਸਿੰਘ ਸੰਧਵਾਂ, ਯਾਨੀ ਕਿ ਸੱਤ ਵੱਡੇ ਮੰਤਰੀ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਕੋਲੋਂ ਪਰਮਿਸ਼ਨ ਵੀ ਲਈ ਨਹੀਂ ਲਈ ਕਿਉਂਕਿ ਉਹ ਆਲਰੇਡੀ ਵਿਦੇਸ਼ ਦੌਰੇ ਤੇ ਜਾ ਚੁੱਕੇ ਨੇ। ਯਾਨੀ ਕਿ ਉਹਨਾਂ ਸੂਬੇ ਦੇ ਮੁੱਖ ਮੰਤਰੀ ਨੂੰ ਨਾ ਤਾਂ ਪੰਜਾਬ ਦੀ ਅਤੇ ਨਾ ਹੀ ਪੰਜਾਬ ਦੇ ਕਿਸਾਨਾਂ ਦੀ ਫਿਕਰ ਹੈ। ਇੱਧਰ ਥੱਕ ਹਾਰ ਕੇ Aman Arora ਆਪਣੇ ਸਾਥੀਆਂ ਦੇ ਨਾਲ ਅੱਜ ਖਨੌਰੀ ਬਾਰਡਰ ਤੇ ਪੁੱਜੇ। Jagjit singh Dallewal ਦੇ ਨਾਲ ਗੱਲਬਾਤ ਕੀਤੀ ਗਈ ਅਤੇ ਇਹ ਭਰੋਸਾ ਦਵਾਇਆ ਗਿਆ ਬਿਨ ਇਨ ਬਿਨ ਪੰਜਾਬ ਸਰਕਾਰ ਅਤੇ ਪੰਜਾਬ ਸਰਕਾਰ ਦੇ ਵਿਧਾਇਕ ਅਤੇ ਮੰਤਰੀ ਤੁਹਾਡੇ ਨਾਲ ਖੜੇ ਨੇ, ਜਿੰਨੀ ਵੀ ਹੈਲਪ ਹੋ ਸਕਦੀ ਹੈ ਅਸੀਂ ਤੁਹਾਡੀ ਕਰਾਂਗੇ। ਤੁਸੀਂ ਕੈਂਸਰ ਦੇ ਪੇਸ਼ੈਂਟ ਹੋ, ਤੁਹਾਨੂੰ ਇਲਾਜ ਦੀ ਲੋੜ ਹੈ, ਲੇਕਿਨ ਇਲਾਜ ਦੀ ਨਾ ਨੁੱਕਰ ਕਰ ਦਿੱਤੀ ਗਈ ਹੈ। ਬਲਵੀਰ ਸਿੰਘ ਸਿੱਧੂ ਜੋ ਸਿਹਤ ਮੰਤਰੀ ਨੇ ਪੰਜਾਬ ਦੇ, ਉਹਨਾਂ ਵੱਲੋਂ ਕਿਹਾ ਕਿ ਫੌਰੀ ਇਲਾਜ ਦੀ ਲੋੜ ਹੈ Jagjit singh Dallewal ਨੂੰ। ਇੱਧਰ Aman Arora ਨੇ Jagjit singh Dallewal ਕੋਲੋਂ ਆਸ਼ੀਰਵਾਦ ਵੀ ਲਿਆ। ਉਹਨਾਂ ਨੇ ਕਿਹਾ ਕਿ ਸਾਡੀਆਂ ਦੁਆਵਾਂ, ਬੈਸਟ ਵਿਸ਼ਿਜ਼ ਤੁਹਾਡੇ ਨਾਲ ਹੈ।
ਇਸ ਭਾਰਤੀ ਜਨਤਾ ਪਾਰਟੀ ਨੂੰ ਤੁਹਾਡੇ ਵਰਗੇ ਹੋਣਹਾਰ ਆਗੂਆਂ ਵੱਲੋਂ ਹੀ ਸਬਕ ਸਿਖਾਇਆ ਜਾਵੇਗਾ। ਯਾਨੀ ਕਿ Aman Arora ਦੇ ਨਾਲ ਸੱਤ ਪਹੁੰਚੇ ਮੰਤਰੀਆਂ ਨੇ ਉਹ ਵੱਡੀ ਮੁਹਿੰਮ ਵਿੱਢ ਦਿੱਤੀ ਹੈ। ਉਹਨਾਂ ਨੇ ਕਿਸਾਨ ਕਿਸਾਨ ਆਗੂਆਂ, ਖਾਸ ਕਰਕੇ Jagjit singh Dallewal ਨੂੰ ਕਹਿ ਦਿੱਤਾ ਹੈ ਕਿ ਜਦੋਂ ਵੀ ਤੁਹਾਨੂੰ ਸਾਡੀ ਸਹਾਇਤਾ ਦੀ ਲੋੜ ਪਵੇ, ਚੌਵੀ ਆਵਰ ਅਸੀਂ ਤੁਹਾਡੇ ਸਾਥ, ਤੁਹਾਡੇ ਨਾਲ ਖੜੇ ਹਾਂ ਇੱਕ ਡਟ ਕੇ। ਯਾਨੀ ਕਿ Aman Arora ਵੱਲੋਂ ਵਿਸ਼ਵਾਸ ਦਵਾਇਆ ਗਿਆ ਮਰਨ ਵਰਤ ਤੇ ਬੈਠੇ ਹੋਏ Jagjit singh Dallewal ਨੂੰ, ਕਿਉਂਕਿ Jagjit singh Dallewal ਨੂੰ ਅੱਜ ਇਕੱਤੀ ਦਿਨ ਪੂਰੇ ਹੋ ਗਏ। ਹਾਲੇ ਭਾਰਤੀ ਜਨਤਾ ਪਾਰਟੀ ਟਸ ਤੋਂ ਮਸ ਨਹੀਂ ਹੋ ਰਹੀ, ਕੋਈ ਬਿਆਨਬਾਜ਼ੀ ਨਹੀਂ ਹੋ ਰਹੀ, ਇਵਨ ਦੋ ਉਹਨਾਂ ਨੂੰ ਪਤਾ ਹੀ ਨਹੀਂ ਕਿ ਦਿੱਲੀ ਦੇ ਖਨੌਰੀ ਬਾਰਡਰ ਤੇ Jagjit singh Dallewal ਕਿਸਾਨੀ ਮੰਗਾਂ ਨੂੰ ਲੈ ਕੇ ਮਰਨ ਵਰਤ ਉੱਤੇ ਬੈਠੇ ਹੋਏ ਨੇ। ਅਜਿਹਾ ਕਿਉਂ ਕੀਤਾ ਜਾ ਰਿਹਾ ਹੈ? ਲੇਕਿਨ ਇੱਧਰ ਆਮ ਆਦਮੀ ਪਾਰਟੀ ਦੇ ਸੱਤ ਮੰਤਰੀ ਅੱਜ ਖਨੌਰੀ ਦੇ ਬਾਰਡਰ ਤੇ ਪਹੁੰਚੇ, ਕਿਸਾਨਾਂ ਨਾਲ ਵੀ ਗੱਲਬਾਤ ਕੀਤੀ ਗਈ, ਕਿਸਾਨ ਆਗੂਆਂ ਦੇ, ਕਿਸਾਨ ਜਥੇਬੰਦੀਆਂ ਨਾਲ ਵੀ ਗੱਲ ਕੀਤੀ ਗਈ Aman Arora ਅਤੇ ਉਸ ਦੇ ਮੰਤਰੀਆਂ ਵੱਲੋਂ। ਉਹਨਾਂ ਨੇ ਕਿਹਾ ਕਿ ਹਰ ਬਣਦੀ ਸਹਾਇਤਾ Jagjit singh Dallewal ਅਤੇ ਕਿਸਾਨਾਂ ਵੱਲੋਂ ਪੰਜਾਬ ਦੇ ਮੰਤਰੀਆਂ ਅਤੇ ਵਿਧਾਇਕਾਂ ਵੱਲੋਂ ਦਿੱਤੀ ਜਾਵੇਗੀ, ਪਰ ਪੰਜਾਬ ਦੇ ਮੁੱਖ ਮੰਤਰੀ ਦਾ ਨਾਮ ਨਹੀਂ ਲਿਆ ਗਿਆ Aman Arora ਵੱਲੋਂ। ਧੰਨਵਾਦ।